ਕਾਠਗੜ੍ਹ ਦੇ ਨਾਲ ਲੱਗਦੇ ਪਿੰਡ ਰੈਲ ਮਾਜਰਾ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਖੇਤ ਵਿੱਚ ਲੱਗੇ ਇੱਕ ਟਰਾਂਸਫਾਰਮਰ ਵਿੱਚੋਂ ਤਾਂਬਾ ਚੋਰੀ ਕਰਕੇ ਚੋਰੀ ਦੀ ਵਾਰਦਾਤ ਨੂੰ ਚੋਰਾਂ ਨੇ ਅੰਜਾਮ ਦਿੱਤਾ ਹੈ। ਇਸ ਮੌਕੇ ਗੱਲਬਾਤ ਦੌਰਾਨ ਦਲਜੀਤ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਦਿਨੋਂ ਦਿਨ ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਵੱਧ ਗਈਆਂ ਹਨ। ਉਹਨਾਂ ਦੱਸਿਆ ਕਿ ਬੀਤੀ ਰਾਤ ਚੋਰਾਂ ਵੱਲੋਂ ਟਰਾਂਸਫਾਰਮਰ ਵਿੱਚੋਂ ਤਾਂਬਾ ਚੋਰੀ ਕੀਤਾ ਗਿਆ ਹੈ ਅਤੇ ਟਰਾਂਸਫਾਰਮ ਬੰਦ ਹੋਣ ਕਾਰਨ ਖੇਤੀ ਦੀ ਸਿੰਚਾਈ ਵਿੱਚ ਰੁਕਾਵਟਾਂ ਆ ਰਹੀਆਂ ਹਨ। ਪੀੜਤ ਕਿਸਾਨ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਆਏ ਦਿਨ ਹੀ ਤੁਸੀਂ Nawanshahr Doaba YouTube channel ਦੇ ਉੱਪਰ ਵੀ ਅਜਿਹੀਆਂ ਖਬਰਾਂ ਦੇਖਦੇ ਹੋ। Nawanshahr Doaba ਹੀ ਨਹੀਂ, ਬਲਕਿ ਤੁਸੀਂ ਕੋਈ ਵੀ ਚੈਨਲ ਦੇ ਉੱਪਰ ਦੇਖੋ, ਖੋਲ੍ਹ ਕੇ ਦੇਖੋ, ਤੁਹਾਨੂੰ ਤਕਰੀਬਨ 90% ਜਿਹੜੀਆਂ ਉਹ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਨਜ਼ਰ ਆਉਣਗੀਆਂ। ਪੰਜਾਬ ਦੇ ਵਿੱਚ ਜਿਹੜੀ ਚੋਰ ਹੈਗੇ ਨੇ, ਚੋਰ ਇਹ ਵੀ ਨਹੀਂ ਦੇਖਦੇ ਹੈ ਕਿ ਅਸੀਂ ਕਿਸਾਨਾਂ ਨੇ, ਜਿਹੜੇ ਕਿਸਾਨ ਨੇ, ਉਹਨਾਂ ਦਾ ਜਿਹੜਾ ਉਹ ਸੀਜ਼ਨ ਚੱਲ ਰਿਹਾ ਆ ਝੋਨੇ ਦਾ, ਪਾਣੀ ਦੀ ਜ਼ਰੂਰਤ ਹੈਗੀ ਆ, ਲੇਕਿਨ ਨਹੀਂ, ਪਰ ਚੋਰਾਂ ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਪਿਛਲੇ ਦਿਨੀ ਅਸੀਂ ਕੋਈ ਖੰਨਾ ਤੋਂ ਵੀ ਅਸੀਂ ਤੁਹਾਨੂੰ ਇੱਕ ਖਬਰ ਦਿਖਾਈ ਸੀ ਕਿ ਚੋਰਾਂ ਨੇ ਇੱਕ ਮੰਦਰ ਨੂੰ ਨਿਸ਼ਾਨਾ ਬਣਾਇਆ। ਚੋਰਾਂ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਹੈ ਕਿ ਉਹ ਚੋਰੀ ਕਰਕੇ ਜਦੋਂ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਕਿਸਾਨਾਂ ਨੂੰ, ਉਹਨਾਂ ਪਰਿਵਾਰਾਂ ਨੂੰ, ਉਹਨਾਂ ਘਰ ਵਾਲਿਆਂ ਨੂੰ, ਉਸ ਤੋਂ ਮਤਲਬ ਜਾਣਦੇ ਹੋਏ ਵੀ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਆ, ਕਿਉਂਕਿ ਉਹਨਾਂ ਨੇ ਤਾਂ ਆਪਣੀ ਚੋਰੀ ਕਰਨੀ ਆ ਔਰ ਚੋਰੀ ਕਰਦੇ ਆ ਤੇ ਚਲੇ ਜਾਂਦੇ ਆ। ਪੁਲਿਸ ਵੱਲੋਂ ਬੇਸ਼ੱਕ ਫੜੇ ਵੀ ਜਾਂਦੇ ਆ ਨੇ, ਪਰ ਉਹ ਫਿਰ ਜ਼ਮਾਨਤ ਤੇ ਬਾਹਰ ਆ ਜਾਂਦੇ ਆ। ਉਸ ਤੋਂ ਬਾਅਦ ਦੇ ਵਿੱਚ ਫਿਰ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਆ। Nawanshahr Doaba YouTube channel ਨੂੰ ਤੁਸੀਂ ਵੀਡੀਓ ਚੱਲਦੇ ਹੀ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਡੇ ਕੋਲ ਹਰ ਰਿਪੋਰਟ, ਹਰ ਖਬਰ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਇਹ?
ਰੈਲ ਮਾਜਰਾ ਜੀ।
ਇਹ ਸਾਰੇ ਜਿਹੜਾ ਤੁਹਾਡੇ ਟਰਾਂਸਫਾਰਮ ਦਾ ਚੋਰੀ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਰਾਤ ਮੋਟਰ ਚੱਲਦੀ ਸੀ, ਜਦੋਂ ਸਵੇਰੇ ਆਏ ਚਾਚਾ ਜੀ, ਉਹਨਾਂ ਨੇ ਨੱਕਾ ਮੋੜਨਾ ਸੀਗਾ, ਜਦੋਂ ਦੇਖਿਆ ਤਾਂ ਆਹ ਹਾਲ ਦੇਖਿਆ ਜੀ।
ਤੇ ਇਹ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਇਹਦੇ ਵਿੱਚ?
ਨੁਕਸਾਨ ਕਾਫੀ ਹੈ ਜੀ, ਨਵਾਂ ਹੀ ਲੱਗਣਾ ਹੁਣ, ਛੱਡਿਆ ਹੀ ਕੁਛ ਨਹੀਂ।
ਇਹ ਜਿਹੜਾ ਟਰਾਂਸਫਾਰਮ ਹੈ, ਇਕੱਲਾ ਟਰਾਂਸਫਾਰਮ ਲੈ ਗਏ ਕਿ ਇਹਦੇ ਵਿੱਚੋਂ ਕੋਈ ਸਮਾਨ ਸਮੂਨ ਕੱਢਿਆ ਉਹਨਾਂ ਨੇ?
ਉਹਦੇ ਵਿੱਚੋਂ ਤਾਂਬਾ ਕੱਢ ਕੇ ਲੈ ਗਏ ਜੀ, ਬਾਕੀ ਆ ਕਵਰ ਕੁਵਰ ਸਾਰੇ ਇੱਥੇ ਹੀ ਆ ਤੁਹਾਡੇ ਸਾਹਮਣੇ।
ਇਹ ਤੁਹਾਡੇ ਇਸ ਏਰੀਆ 'ਚ ਪਹਿਲੀ ਵਾਰਦਾਤ ਹੋਈ ਕਿ ਅੱਗੇ ਵੀ ਕੋਈ ਹੋਈ ਹੈ?
ਨਹੀਂ, ਪਿਛਲੇ ਸਾਲ ਵੀ ਹੁੰਦੀ ਸੀ, ਫਿਰ ਉਹ ਬੰਦੇ ਫੜ ਹੋ ਗਏ ਸੀਗੇ, ਸਾਲ ਕੁ ਆਰਾਮ ਰਿਹਾ, ਹੁਣ ਦੁਬਾਰਾ ਸ਼ੁਰੂ ਹੋਇਆ।
ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ ਕੋਈ?
ਨਹੀਂ, ਐ ਤਾਂ ਹੁਣ ਕਿਹਦਾ ਨਾਂ ਲੈ ਦਈਏ ਜੀ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਚੋਰ ਲੱਭਣੇ ਚਾਹੀਦੇ ਜੀ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ।
ਹੁਣ ਜਿੱਦਾਂ ਤੁਹਾਡਾ ਸਾਰਾ ਖੇਤੀ ਦਾ, ਸਿੰਚਾਈ ਦਾ ਕੰਮ ਰੁਕਿਆ ਹੋਇਆ, ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਕਾਫੀ ਹੈ ਜੀ, ਹੁਣ ਪਹਿਲਾਂ ਨਵਾਂ ਟਰਾਂਸਫਰ ਰਖਾਵਾਂਗੇ, ਦੇਖੋ ਕਿੰਨਾ ਖਰਚਾ ਆਉਂਦਾ ਜੀ।
ਵੈਸੇ ਆਈਡੀਆ ਕਿੰਨੇ ਕੁ ਦਾ ਟਰਾਂਸਫਾਰਮ ਹੈ?
ਹੋਣਾ ਜੀ 60-70 ਹਜ਼ਾਰ ਦਾ।
ਹੈਗਾ ਜੀ। ਤੇ ਹੁਣ ਤੁਸੀਂ ਜਿਹੜਾ ਜਿਵੇਂ ਤੁਹਾਡੀ ਫਸਲ ਪੱਕਣ ਤੇ ਆਈ ਹੈ, ਇਹਦੇ ਬਾਰੇ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਚੋਰੀ ਹੋਈ ਚੋਰ ਲੱਭੇ ਜਾਣ। ਪੁਲਿਸ ਆਉਂਦੀ ਨਹੀਂ ਇੱਧਰ, ਪੁਲਿਸ ਦਾ ਰਾਤ ਨੂੰ ਗੇੜਾ ਵੱਜਣਾ ਚਾਹੀਦਾ, ਜ਼ਰੂਰੀ ਹੈ ਜੀ।
ਕਿਉਂਕਿ ਚੋਰ ਖੁੱਲ੍ਹੇ ਘੁੰਮਦੇ ਆ, ਕੋਈ ਡਰ ਨਹੀਂ ਕਿਸੇ ਦਾ।
ਇਹ ਜਿਵੇਂ ਤੁਹਾਡੀ ਇਹ ਮੋਟਰ ਹੈ, ਇੱਥੇ ਕੋਈ ਰਹਿੰਦਾ ਵੀ ਹੈ ਰਾਤ ਨੂੰ ਕਿ ਨਹੀਂ?
ਨਹੀਂ, ਇੱਥੇ ਨਹੀਂ ਕੋਈ ਰਹਿੰਦਾ ਜੀ।
ਠੀਕ ਹੈ ਸਰ, ਓਕੇ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।